ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸਾਵਣ ਦੇ ਪਹਿਲੇ ਐਤਵਾਰ ਵਾਲੇ ਦਿਨ ਜੇਕਰ ਤੁਸੀਂ ਰੋਟੀ ਦਾ ਇਹ ਖਾਸ ਉਪਾਅ ਕਰ ਲਵੋਗੇ ਤਾਂ ਦੇਖਿਓ ਘਰ ਵਿੱਚ ਲੱਖਾਂ ਦੀ ਆਮਦਨ ਆਉਣੀ ਸ਼ੁਰੂ ਹੋ ਜਾਵੇਗੀ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਲਗਵਾਓ ਤੇ ਵਾਹਿਗੁਰੂ ਲਿਖੋ ਜੀ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ, ਸਾਵਣ ਦੇ ਐਤਵਾਰ ਵਾਲੇ ਦਿਨ ਜੇਕਰ ਤੁਸੀਂ ਇਹ ਰੋਟੀ ਦਾ ਵਿਸ਼ੇਸ਼ ਉਪਾਅ ਕਰ ਲੈਂਦੇ ਹੋ ਤਾਂ ਮੰਨ ਲਓ ਕਿ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਇਹ ਵਿਸ਼ੇਸ਼ ਉਪਾਅ ਜੋ ਸਾਡੀ ਜ਼ਿੰਦਗੀ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਭਰ ਦੇਵੇਗਾ, ਜੋ ਸਾਡੀ ਹਰ ਪਰੇਸ਼ਾਨੀ, ਹਰ ਦੁੱਖ ਤਕਲੀਫ ਨੂੰ ਖਤਮ ਕਰ ਸਕਦਾ ਹੈ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਸੇਵਾ ਦੀ ਜੋ ਸਾਡੇ ਘਰਾਂ ਨੂੰ ਵਾਹਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਭਰ ਦੇਵੇਗਾ। ਸੰਗਤ ਜੀ, ਇਹ ਸੇਵਾ ਸਾਡੇ ਮਨ ਨੂੰ ਸ਼ਾਂਤੀ ਅਤੇ ਸੁੱਖ ਸਮਰਿੱਧੀ, ਸਾਡੇ ਘਰ ਵਿੱਚ ਵਾਹਿਗੁਰੂ ਜੀ ਦੀ ਬਰਕਤ ਨੂੰ ਲੈ ਕੇ ਆਵੇਗਾ। ਇਹ ਕੋਈ ਜਾਦੂ ਟੂਣਾ ਨਹੀਂ ਹੈ ਤੇ ਨਾ ਹੀ ਕੋਈ ਤੰਤਰ ਮੰਤਰ ਹੈ, ਨਾ ਕੋਈ ਵਹਿਮ ਭਰਮ ਹੈ, ਸਗੋਂ ਸਿਰਫ ਸੇਵਾ, ਸ਼ੁਕਰਾਨਾ ਤੇ ਗੁਰਬਾਣੀ ਦੇ ਨਾਲ ਜੁੜਨ ਦਾ ਇੱਕ ਰਾਹ ਹੈ। ਇਸ ਸੇਵਾ ਵਿੱਚ ਅਸੀਂ ਆਪਣੇ ਘਰ ਦੇ ਪ੍ਰਸ਼ਾਦੇ, ਘਰ ਦੀ ਰੋਟੀ ਨੂੰ ਵਾਹਿਗੁਰੂ ਦੇ ਨਾਮ ਦੇ ਨਾਲ ਜੋੜ ਕੇ ਇੱਕ ਸੇਵਾ ਕਰਨੀ ਹੈ, ਜੋ ਕਿ ਸਾਡੇ ਘਰ ਦੀਆਂ ਮੁਸੀਬਤਾਂ, ਕਰਜ਼ੇ ਅਤੇ ਤੰਗੀ ਨੂੰ ਦੂਰ ਕਰ ਸਕਦੀ ਹੈ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਜੋ ਉਪਾਅ ਸਾਂਝਾ ਕਰਾਂਗੇ, ਜੇਕਰ ਤੁਸੀਂ ਇਹ ਐਤਵਾਰ ਵਾਲੇ ਦਿਨ ਕਰ ਲੈਂਦੇ ਹੋ ਤਾਂ ਸੰਗਤ ਜੀ ਇਸ ਦਾ ਤੁਹਾਨੂੰ ਦੁੱਗਣਾ ਲਾਭ ਹੋਵੇਗਾ। ਸਾਧ ਸੰਗਤ ਜੀ, ਇਹ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਚੈਨਲ ਨੂੰ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਰੋਟੀ ਜਾਂ ਪ੍ਰਸ਼ਾਦਾ ਸਾਡੀ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਅੰਗ ਹੈ। ਰੋਟੀ, ਕੱਪੜਾ ਤੇ ਮਕਾਨ ਇਹ ਸਾਡੀਆਂ ਸਭਨਾਂ ਦੀਆਂ ਜ਼ਿੰਦਗੀ ਦੀਆਂ ਲੋੜਾਂ ਹਨ। ਇਹਨਾਂ ਤਿੰਨਾਂ ਦੇ ਵਿੱਚੋਂ ਰੋਟੀ ਸਭ ਤੋਂ ਪਹਿਲਾਂ ਆਉਂਦੀ ਹੈ, ਕਿਉਂਕਿ ਇਹ ਸਾਡੀ ਜ਼ਿੰਦਗੀ ਦੀ ਬੁਨਿਆਦ ਹੈ। ਪਰ ਸੰਗਤ ਜੀ, ਤੁਸੀਂ ਕਦੇ ਇਸ ਬਾਰੇ ਸੋਚਿਆ ਹੀ ਨਹੀਂ। ਇਹ ਰੋਟੀ, ਇਹ ਪ੍ਰਸ਼ਾਦਾ ਕੇਵਲ ਸਾਡਾ ਪੇਟ ਨਹੀਂ ਭਰਦਾ, ਸਗੋਂ ਪਰਮਾਤਮਾ ਵਾਹਿਗੁਰੂ ਜੀ ਦੀ ਬਖਸ਼ਿਸ਼ ਦਾ ਵੀ ਪ੍ਰਤੀਕ ਹੁੰਦਾ ਹੈ। ਸੰਗਤ ਜੀ, ਇਹ ਰੋਟੀ ਸਾਡੇ ਘਰ ਦੀਆਂ ਲਕੀਰਾਂ ਨੂੰ ਸੁੱਖ, ਸ਼ਾਂਤੀ ਤੇ ਸਮਰਿੱਧੀ ਨਾਲ ਭਰ ਦਿੰਦੀ ਹੈ। ਅੱਜ ਕੱਲ੍ਹ ਚੱਲਦੇ ਦੌਰ ਦੇ ਵਿੱਚ ਬਹੁਤ ਸਾਰੇ ਲੋਕ ਸ਼ਿਕਾਇਤਾਂ ਕਰਦੇ ਹਨ, ਗਿਲੇ ਸ਼ਿਕਵੇ ਕਰਦੇ ਹਨ ਕਿ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਸਾਡੇ ਘਰ ਦੇ ਵਿੱਚ ਪੈਸਾ ਟਿਕਦਾ ਨਹੀਂ ਹੈ, ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਹੈ, ਘਰ ਵਿੱਚ ਕਲੇਸ਼ ਹੈ।
ਸਾਡੇ ਤੇ ਕਰਜ਼ਾ ਹੈ, ਜਾਂ ਫਿਰ ਕੋਈ ਵੀ ਸਾਡਾ ਕੰਮ ਸਿੱਧਾ ਨਹੀਂ ਚੱਲਦਾ। ਸਾਧ ਸੰਗਤ ਜੀ, ਇਹ ਸਾਰੀਆਂ ਹੀ ਸਮੱਸਿਆਵਾਂ ਅਸਲ ਦੇ ਵਿੱਚ ਜੜ੍ਹ ਕੀ ਹੈ? ਸਾਡੀਆਂ ਸਾਰੀਆਂ ਹੀ ਸਮੱਸਿਆਵਾਂ ਦੀ ਜੜ੍ਹ ਅਸਲ ਵਿੱਚ ਇੱਕ ਹੀ ਹੁੰਦੀ ਹੈ, ਸਾਡਾ ਮਨ ਅਤੇ ਨੀਅਤ। ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਹੀ ਭੁੱਲ ਚੁੱਕੇ ਹਾਂ। ਸਾਡੀ ਰੋਟੀ ਵਿੱਚ ਵਾਹਿਗੁਰੂ ਜੀ ਦੇ ਨਾਮ ਦੀ ਮਿਠਾਸ ਨਹੀਂ ਹੈ, ਸੇਵਾ ਦੀ ਭਾਵਨਾ ਨਹੀਂ ਹੈ ਤੇ ਸ਼ੁਕਰਾਨੇ ਦੀ ਭਾਵਨਾ ਤਾਂ ਅਸੀਂ ਕਰਨੀ ਹੀ ਛੱਡ ਦਿੱਤੀ। ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਜੋ ਕੁਝ ਸਾਡੇ ਕੋਲ ਹੈ ਵਾਹਿਗੁਰੂ ਜੀ ਦੀ ਦੇਣ ਹੈ। ਸਾਡੀ ਰੋਟੀ ਨੂੰ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਬਣਾਇਆ ਗਿਆ ਹੈ। ਇਸ ਨੂੰ ਹਮੇਸ਼ਾ ਸ਼ੁਕਰਾਨੇ ਦੇ ਨਾਲ ਖਾਣਾ ਚਾਹੀਦਾ ਹੈ ਤੇ ਸੇਵਾ ਤੇ ਨੀਅਤ ਦੇ ਨਾਲ ਦੂਜਿਆਂ ਨੂੰ ਵੰਡਣਾ ਚਾਹੀਦਾ ਹੈ। ਸਾਡੇ ਘਰ ਵਿੱਚ ਫਿਰ ਬਰਕਤਾਂ ਦੇ ਦਰਵਾਜ਼ੇ ਖੁੱਲ੍ਹ ਜਾਣਗੇ। ਸਾਧ ਸੰਗਤ ਜੀ, ਐਤਵਾਰ ਵਾਲੇ ਦਿਨ ਜੇਕਰ ਤੁਸੀਂ ਅਜਿਹੀ ਸੇਵਾ ਕਰੋਗੇ ਤਾਂ ਤੁਹਾਡੇ ਘਰ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਦਾ ਵਾਸ ਹੋ ਜਾਵੇਗਾ। ਇਹ ਸੇਵਾ, ਰੋਟੀ ਦੀ ਸੇਵਾ, ਪਹਿਲੀ ਸੇਵਾ ਵਿੱਚ, ਪਹਿਲੇ ਉਪਾਅ ਵਿੱਚ ਅਸੀਂ ਕੀ ਕਰਨਾ ਹੈ? ਅਸੀਂ ਸਾਰੇ ਹੀ ਪਰਿਵਾਰ ਨੇ ਮਿਲ ਕੇ ਇਸ ਦਿਨ ਆਪਣੇ ਘਰ ਵਿੱਚ ਮਿੱਠਾ ਪ੍ਰਸ਼ਾਦਾ ਤਿਆਰ ਕਰਨਾ ਹੈ। ਐਤਵਾਰ ਦਾ ਦਿਨ ਇਸ ਲਈ ਕਿਹਾ ਗਿਆ ਹੈ ਕਿਉਂਕਿ ਸਾਧ ਸੰਗਤ ਜੀ, ਐਤਵਾਰ ਵਾਲੇ ਦਿਨ ਸਾਰੇ ਹੀ ਘਰ ਵਿੱਚ ਹੁੰਦੇ ਹਨ। ਐਤਵਾਰ ਵਾਲੇ ਦਿਨ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤੇ ਜੋ ਜੋਬ ਕਰਦੇ ਹਨ ਉਹ ਵੀ ਘਰ ਵਿੱਚ ਆਉਂਦੇ ਹਨ ਤਾਂ ਕਿ ਉਹ ਵੀ ਇਸ ਸੇਵਾ ਵਿੱਚ ਹਿੱਸਾ ਆਪਣਾ ਪਾ ਸਕਣ। ਸਾਧ ਸੰਗਤ ਜੀ, ਇਸ ਲਈ ਤੁਸੀਂ ਇਸ ਉਪਾਅ ਨੂੰ, ਇਸ ਸੇਵਾ ਨੂੰ ਐਤਵਾਰ ਵਾਲੇ ਦਿਨ ਕਰ ਸਕਦੇ ਹੋ। ਸੰਗਤ ਜੀ, ਇਸ ਲਈ ਆਟੇ ਵਿੱਚ ਥੋੜ੍ਹਾ ਜਿਹਾ ਗੁੜ ਜਾਂ ਸ਼ੱਕਰ ਮਿਲਾ ਸਕਦੇ ਹੋ। ਜੇ ਤੁਸੀਂ ਆਟੇ ਵਿੱਚ ਗੁੜ ਨਹੀਂ ਮਿਲਾ ਸਕਦੇ ਤਾਂ ਸੰਗਤ ਜੀ, ਪੱਕਣ ਤੋਂ ਬਾਅਦ ਉਸ ਉੱਪਰ ਗੁੜ ਲਗਾ ਸਕਦੇ ਹੋ ਜਾਂ ਰੱਖ ਸਕਦੇ ਹੋ। ਫਿਰ ਤੁਸੀਂ ਧਿਆਨ ਰੱਖਣਾ ਕਿ ਪ੍ਰਸ਼ਾਦਾ ਤਿਆਰ ਕਰਦੇ ਸਮੇਂ ਤੁਹਾਡਾ ਮਨ ਪੂਰਨ ਤੌਰ 'ਤੇ ਸਾਫ਼ ਹੋਣਾ ਚਾਹੀਦਾ ਹੈ। ਤੁਹਾਡੇ ਮਨ ਵਿੱਚ ਸ਼ੁਕਰਾਨੇ ਦੀ ਪਰਮਾਤਮਾ ਦੇ ਲਈ ਭਾਵਨਾ ਹੋਣੀ ਚਾਹੀਦੀ ਹੈ। ਫਿਰ ਤੁਸੀਂ ਅੱਗੇ ਜਦੋਂ ਵੀ ਇਹ ਆਟਾ ਗੁੰਨਣਾ ਹੈ, ਰੋਟੀ ਵੇਲਣੀ ਹੈ ਜਾਂ ਪ੍ਰਸ਼ਾਦੇ ਨੂੰ ਤਿਆਰ ਕਰਨਾ ਹੈ ਤਾਂ ਸੰਗਤ ਜੀ, ਪੂਰੇ ਮਨ ਦੇ ਨਾਲ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਮਨ ਹੀ ਮਨ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕਰਦੇ ਜਾਣਾ ਹੈ। ਫਿਰ ਸਾਧ ਸੰਗਤ ਜੀ, ਨਾਮ ਜਪਣ ਦੇ ਨਾਲ ਰੋਟੀ ਵਿੱਚ ਸਿਰਫ ਗੁੜ ਦੀ ਮਿਠਾਸ ਨਹੀਂ ਆਉਂਦੀ, ਸਗੋਂ ਵਾਹਿਗੁਰੂ ਜੀ ਦੇ ਨਾਮ ਦੀ ਮਿਠਾਸ ਵੀ ਉਸ ਵਿੱਚ ਸ਼ਾਮਲ ਹੋ ਜਾਂਦੀ ਹੈ। ਸੇਵਾ ਦਾ ਸਭ ਤੋਂ ਅਹਿਮ ਪਹਿਲੂ ਹੈ ਕਿਉਂਕਿ ਨਾਮ ਦੀ ਮਿਠਾਸ ਸਾਡੇ ਮਨ ਅਤੇ ਘਰ ਨੂੰ ਸ਼ੁੱਧ ਕਰ ਦੇਵੇਗੀ। ਸਾਧ ਸੰਗਤ ਜੀ, ਇਸ ਤੋਂ ਬਾਅਦ ਜਦੋਂ ਤੁਸੀਂ ਪ੍ਰਸ਼ਾਦਾ ਤਿਆਰ ਕਰ ਲੈਂਦੇ ਹੋ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਤੁਸੀਂ mool mantar ਦਾ ਜੇਕਰ ਪਾਠ ਕਰਦੇ ਹੋ, ਵੈਸੇ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ ਕਿ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਅਤੇ ਵਾਹਿਗੁਰੂ ਜੀ ਤੁਹਾਡਾ ਹੱਥ ਹਮੇਸ਼ਾ ਸਾਡੇ ਸਿਰ ਤੇ ਬਣਿਆ ਰਹੇ। ਸਾਡੇ ਘਰ ਦੀਆਂ ਸਾਰੀਆਂ ਮੁਸੀਬਤਾਂ, ਕਰਜ਼ੇ ਵਰਗੀ ਬੁਰੀ ਨਜ਼ਰ ਦੂਰ ਹੋ ਜਾਵੇ। ਅਸੀਂ ਤੁਹਾਡੀ ਮਿਹਰ ਸਦਕਾ, ਤੁਹਾਡੀ ਕਿਰਪਾ ਸਦਕਾ ਇੱਕ ਛੋਟੀ ਜਿਹੀ ਸੇਵਾ ਕਰਨ ਵਾਲੇ ਹਾਂ। ਸਾਡੀ ਹਰ ਇੱਕ ਭੁੱਲ ਚੁੱਕ ਨੂੰ ਤੁਸੀਂ ਮਾਫ ਕਰ ਦੇਣਾ ਤੇ ਅੱਗੇ ਤੋਂ ਸਾਨੂੰ ਸੇਵਾ ਕਰਨ ਦਾ ਬਲ ਬਖਸ਼ਣਾ। ਸਾਧ ਸੰਗਤ ਜੀ, ਇੱਦਾਂ ਹੀ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਪ੍ਰਸ਼ਾਦਿਆਂ ਦੇ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਉਹਨਾਂ ਨੂੰ ਤੋੜ ਲੈਣਾ ਹੈ। ਇਸ ਨੂੰ ਆਪਣੇ ਘਰ ਦੀ ਛੱਤ ਉੱਪਰ ਜਾਂ ਕਿਸੇ ਸਾਫ਼ ਸੁਥਰੀ ਥਾਂ ਦੇ ਉੱਪਰ ਜਿੱਥੇ ਕਿ ਪੰਛੀ ਆਉਂਦੇ ਹਨ, ਉੱਥੇ ਰੱਖ ਦੇਣਾ ਹੈ। ਸੰਗਤ ਜੀ, ਜਦੋਂ ਇਹ ਪੰਛੀ ਮਿੱਠੀ ਚੂਰੀ ਖਾਣਗੇ, ਉਹਨਾਂ ਦੀ ਭੁੱਖ ਮਿਟ ਜਾਵੇਗੀ। ਇਸ ਸਮੇਂ ਅਰਦਾਸ ਕਰਨੀ ਹੈ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਜਿਵੇਂ ਪੰਛੀਆਂ ਦੀ ਭੁੱਖ ਮਿਟ ਰਹੀ ਹੈ, ਤਿਵੇਂ ਹੀ ਸਾਡੇ ਘਰ ਦੀ ਕਲੇਸ਼, ਕਰਜ਼ੇ, ਬੁਰੀ ਨਜ਼ਰ, ਮਾੜੀ ਨਜ਼ਰ ਤੁਹਾਡੀ ਮਿਹਰ ਸਦਕਾ ਦੂਰ ਹੋ ਜਾਣ। ਸਾਡਾ ਮਨ ਸ਼ੁੱਧ ਹੋ ਜਾਵੇ, ਸਾਡਾ ਮਨ, ਸਾਡੇ ਘਰ ਤੇ ਸਾਡਾ ਸਰੀਰ ਵੀ ਸ਼ੁੱਧ ਹੋ ਜਾਵੇ। ਇਸ ਉਪਾਅ ਨੂੰ ਕਰਨ ਦੀ ਬੜੀ ਹੀ ਸਾਧ ਸੰਗਤ ਜੀ ਮਹੱਤਤਾ ਹੈ। ਪੰਛੀਆਂ ਨੂੰ ਖਵਾਉਣਾ ਸਿਰਫ ਇੱਕ ਸੇਵਾ ਨਹੀਂ ਹੁੰਦੀ, ਸਗੋਂ ਸਾਡੇ ਮਨ ਦੀ ਸ਼ੁੱਧੀ ਦਾ ਇਕਾਗਰ ਵੀ ਹੁੰਦਾ ਹੈ। ਪੰਛੀ ਜੋ ਖੁਦ ਆਪਣੀ ਰੋਜੀ ਰੋਟੀ ਦੇ ਲਈ ਪਰਮਾਤਮਾ ਤੇ ਨਿਰਭਰ ਹੁੰਦੇ ਹਨ, ਸਾਡੇ ਲਈ ਵਾਹਿਗੁਰੂ ਦੀ ਰਹਿਮਤ ਦਾ ਪ੍ਰਤੀਕ ਬਣ ਜਾਂਦੇ ਹਨ। ਜਦੋਂ ਅਸੀਂ ਸ਼ੁਕਰਾਨੇ ਦੇ ਨਾਲ, ਸੇਵਾ ਦੀ ਨੀਅਤ ਦੇ ਨਾਲ ਤੇ ਸੱਚੇ ਮਨ ਨਾਲ ਇਹਨਾਂ ਦੀ ਸੇਵਾ ਕਰਾਂਗੇ, ਫਿਰ ਸਾਡੀ ਹਾਜ਼ਰੀ, ਸਾਡੀ ਅਰਦਾਸ ਗੁਰੂ ਚਰਨਾਂ ਵਿੱਚ ਜ਼ਰੂਰ ਪਹੁੰਚ ਜਾਵੇਗੀ। ਸਾਧ ਸੰਗਤ ਜੀ, ਇਹ ਸੇਵਾ ਸਾਨੂੰ ਸਿਖਾਉਂਦੀ ਹੈ, ਅਸੀਂ ਦੂਜਿਆਂ ਦੀ ਜੇਕਰ ਭੁੱਖ ਮਿਟਾਉਂਦੇ ਹਾਂ, ਵਾਹਿਗੁਰੂ ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੂੰ ਮਿਟਾ ਦਿੰਦੇ ਹਨ। ਹੁਣ ਗੱਲ ਕਰਦੇ ਹਾਂ ਜੀ ਦੂਜੀ ਸੇਵਾ ਦੀ, ਜੋ ਤੁਸੀਂ ਕਰਨੀ ਹੈ। ਦੂਸਰੀ ਸੇਵਾ ਵਿੱਚ ਅਸੀਂ ਮਿੱਠੀ ਰੋਟੀ ਤਿਆਰ ਕਰਨੀ ਹੈ, ਪਰ ਸਾਧ ਸੰਗਤ ਜੀ, ਇਸ ਵਾਰ ਰੋਟੀ ਨੂੰ ਥੋੜ੍ਹਾ ਵੱਡਾ ਤੇ ਜ਼ਿਆਦਾ ਮਿੱਠਾ ਬਣਾਉਣਾ ਹੈ। ਜ਼ਿਆਦਾ ਪ੍ਰਸ਼ਾਦੇ ਤਿਆਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਰੋਟੀ ਬਣਾਉਂਦੇ ਸਮੇਂ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਨਾ ਹੈ। ਮਨ ਹੀ ਮਨ ਵਿੱਚ ਨੀਅਤ ਰੱਖੋ ਕਿ ਅਸੀਂ ਜੋ ਸੇਵਾ ਕਰਦੇ ਹਾਂ, ਇਹ ਗੁਰੂ ਦੀ ਕਿਰਪਾ ਦੇ ਨਾਲ ਕਰ ਰਹੇ ਹਾਂ। ਅਸੀਂ ਜੋ ਸੇਵਾ ਕਰਨ ਵਾਲੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਨੂੰ ਮਨਜ਼ੂਰ ਕਰ ਲੈਣ। ਸੰਗਤ ਜੀ, ਰੋਟੀ ਤਿਆਰ ਹੋਣ ਤੋਂ ਬਾਅਦ ਸਾਰੇ ਪਰਿਵਾਰਕ ਮੈਂਬਰ ਇਕੱਠੇ ਹੋ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨ ਕਿ ਇਹ ਰੋਟੀ ਪ੍ਰਸ਼ਾਦਾ ਤੁਹਾਡਾ ਹੀ ਦਿੱਤਾ ਹੋਇਆ ਹੈ, ਅਸੀਂ ਇਸ ਪ੍ਰਸ਼ਾਦੇ ਨੂੰ ਤੁਹਾਡੀ ਹੀ ਰਹਿਮਤ ਸਦਕਾ ਜੀਵਾਂ ਦਾ ਪੇਟ ਭਰਨ ਦੇ ਲਈ ਇਸਤੇਮਾਲ ਕਰ ਰਹੇ ਹਾਂ। ਜੋ ਵੀ ਸਾਡੀ ਸੇਵਾ ਨੂੰ ਮਨਜ਼ੂਰ ਕਰਨਾ, ਸਾਨੂੰ ਅੱਗੇ ਤੋਂ ਹੋਰ ਜ਼ਿਆਦਾ ਸੇਵਾ ਕਰਨ ਦਾ ਬਲ ਬਖਸ਼ਣਾ। ਸਾਧ ਸੰਗਤ ਜੀ, ਇਸ ਮਿੱਠੀ ਰੋਟੀ ਨੂੰ ਤੁਸੀਂ ਗਊਸ਼ਾਲਾ ਵਿੱਚ ਜਾ ਕੇ ਗਊ ਮਾਤਾ ਨੂੰ ਖਿਲਾ ਸਕਦੇ ਹੋ।
ਜੇ ਗਊਸ਼ਾਲਾ ਦੂਰ ਹੈ ਤਾਂ ਆਸ-ਪਾਸ ਕੋਈ ਵੀ ਜੀਵ ਜੰਤੂ ਤੁਹਾਨੂੰ ਮਿਲ ਜਾਂਦਾ ਹੈ, ਤੁਸੀਂ ਉਸ ਦੀ ਵੀ ਸੇਵਾ ਕਰ ਸਕਦੇ ਹੋ। ਸਾਧ ਸੰਗਤ ਜੀ, ਜਦੋਂ ਤੁਸੀਂ ਇਹ ਰੋਟੀ, ਇਹ ਪ੍ਰਸ਼ਾਦਾ ਜੀਵ ਜੰਤੂਆਂ ਨੂੰ ਖਵਾਓਗੇ ਤਾਂ ਮਨ ਵਿੱਚ ਸ਼ੁਕਰਾਨੇ ਦੀ ਭਾਵਨਾ ਜ਼ਰੂਰ ਰੱਖਿਓ ਤੇ ਵਾਹਿਗੁਰੂ ਜੀ ਦਾ ਧੰਨਵਾਦ ਕਰਨਾ ਨਾ ਭੁੱਲਿਓ। ਉਹਨਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਇਹ ਅਰਦਾਸ ਵੀ ਕਰਨੀ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ, ਇਸ ਸੇਵਾ ਦੇ ਸਦਕੇ ਸਾਡੇ ਘਰ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਦਾ ਵਾਸ ਹੋ ਜਾਵੇ। ਸਾਧ ਸੰਗਤ ਜੀ, ਦੋਵੇਂ ਉਪਾਅ ਜੋ ਅਸੀਂ ਤੁਹਾਨੂੰ ਦੱਸੇ ਹਨ, ਅਸੀਂ ਇਸ ਉਪਾਅ ਨੂੰ ਸਮਝ ਕੇ ਨਹੀਂ, ਸਗੋਂ ਸੇਵਾ ਸਮਝ ਕੇ ਕਰਨਾ ਹੈ। ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਸਾਡਾ ਮਨ ਸ਼ੁੱਧ ਹੋ ਜਾਂਦਾ ਹੈ ਤੇ ਸਾਡਾ ਮਨ ਜਦੋਂ ਸ਼ੁੱਧ ਹੋ ਜਾਂਦਾ ਹੈ ਤੇ ਵਾਹਿਗੁਰੂ ਜੀ ਦੇ ਨੇੜੇ ਪਹੁੰਚ ਜਾਂਦਾ ਹੈ। ਸੋ ਸਾਧ ਸੰਗਤ ਜੀ, ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ, ਜੋ ਵੀ ਖਾਓ ਨਾਮ ਨਾਲ ਖਾਓ ਤੇ ਜੋ ਵੀ ਦਿਓ ਸ਼ੁਕਰਾਨੇ ਨਾਲ ਦਿਓ। ਜਦੋਂ ਅਸੀਂ ਰੋਟੀ ਨੂੰ ਸੇਵਾ ਦੇ ਰੂਪ ਦੇ ਵਿੱਚ ਬਣਾਉਂਦੇ ਹਾਂ ਤੇ ਵਾਹਿਗੁਰੂ ਦੇ ਨਾਮ ਦੇ ਨਾਲ ਜੋੜਦੇ ਹਾਂ ਤਾਂ ਪੰਛੀਆਂ, ਜੀਵ ਜੰਤੂਆਂ ਨੂੰ ਖਵਾ ਦਿੰਦੇ ਹਾਂ, ਤਾਂ ਸਾਧ ਸੰਗਤ ਜੀ, ਇਹ ਸੇਵਾ ਸਾਡੇ ਘਰ ਵਿੱਚ ਬਰਕਤਾਂ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ, ਸਾਡੀ ਕਿਸਮਤ ਬਦਲ ਦਿੰਦੀ ਹੈ। ਸਾਧ ਸੰਗਤ ਜੀ, ਇਸ ਮਿੱਠੇ ਪ੍ਰਸ਼ਾਦੇ ਨੂੰ ਸਿਰਫ ਗੁੜ ਤੇ ਸ਼ੱਕਰ ਨਾਲ ਹੀ ਮਿੱਠਾ ਨਾ ਬਣਾਓ, ਸਗੋਂ ਵਾਹਿਗੁਰੂ ਦੇ ਨਾਮ ਨਾਲ ਵੀ ਮਿੱਠਾ ਬਣਾਇਓ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਐਸਾ ਗਰੀਬ ਪਰਿਵਾਰ ਹੈ ਜਿਸ ਦੇ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਨਹੀਂ ਪੱਕਦਾ ਜਾਂ ਇੱਕ ਹੀ ਸਮੇਂ ਦੀ ਰੋਟੀ ਪੱਕਦੀ ਹੈ, ਤਾਂ ਤੁਸੀਂ ਦੂਜੇ ਸਮੇਂ ਉਸ ਦੇ ਘਰ ਵਿੱਚ ਰੋਟੀ ਪ੍ਰਸ਼ਾਦਾ ਤਿਆਰ ਕਰਕੇ ਇਸ ਦਿਨ ਜੇਕਰ ਦਾਨ ਕਰਦੇ ਹੋ ਤੇ ਉਹਨਾਂ ਦੇ ਢਿੱਡੋਂ ਨਿਕਲੀਆਂ ਹੋਈਆਂ ਅਸੀਸਾਂ ਹੀ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ। ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਸਕਦੀ ਹੈ। ਸੋ ਸਾਧ ਸੰਗਤ ਜੀ, ਤੁਸੀਂ ਜੇਕਰ ਇਹ ਤਿੰਨ ਉਪਾਅ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੀ ਸੇਵਾ ਸਦਕਾ ਤੁਹਾਨੂੰ ਵੇਖ ਕੇ ਪਰਮਾਤਮਾ ਤੁਹਾਡੇ ਤੋਂ ਖੁਸ਼ ਹੋ ਜਾਣਗੇ, ਤੁਹਾਡੇ ਸਿਰ ਦੇ ਉੱਪਰ ਰਹਿਮਤ ਭਰਿਆ ਹੱਥ ਰੱਖ ਦੇਣਗੇ, ਤੁਹਾਡੇ ਘਰ ਵਿੱਚ ਸੁੱਖ, ਸਮਰਿੱਧੀ, ਸ਼ਾਂਤੀ ਆਉਣੀ ਸ਼ੁਰੂ ਹੋ ਜਾਵੇਗੀ। ਜ਼ਿੰਦਗੀ ਵਿੱਚ ਤੁਹਾਨੂੰ ਕਦੇ ਵੀ ਕਿਸੇ ਪ੍ਰਕਾਰ ਦੀ ਚਿੰਤਾ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।